ਹੋ ਬਣ ਗਈਆਂ ਨੇ ਕਲੋਨੀਆਂ ਤੇ ਰਹੇ ਨਹੀਂ ਉਹ ਖੇਤ, ਹੋ ਕਿਤੇ ਨਜ਼ਰ ਨਹੀਂ ਆਉਂਦੀ ਪੂਰੇ ਟਿੱਬਿਆਂ ਦੀ ਰੇਤ। ਹੋ ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਢ ਰੁੱਖਾਂ ਨੂੰ ਪਰਿੰਦਿਆਂ ਦੇ ਘਰ ਢਾਹ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਹੋ ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, ਚਾਲੀ ਪਿੰਡਾਂ ਦੀ ਜ਼ਮੀਨ। ਹੋ ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਥੈਲੀ ਆਟੇ ਵਾਲੀ ਹੱਟੀ ਤੋਂ ਲਿਆਇਆ ਕਰੂਗਾ। ਹੋ ਡੋਗਰ ਛਪਾਰ ਵਾਲਾ ਪੈਂਹਠ ਵਰ੍ਹੇ ਪਹਿਲਾਂ, ਡੋਗਰ ਛਪਾਰ ਵਾਲਾ ਪੈਂਹਠ ਵਰ੍ਹੇ ਪਹਿਲਾਂ ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਹੋ ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, ਚਾਲੀ ਪਿੰਡਾਂ ਦੀ ਜ਼ਮੀਨ।